ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਇਹ ਜਿਹੜੀ ਆਪਣੀ ਫਸਲ ਸੀ ਮੂੰਗਫਲੀ ਦੀ ਸੀਗੀ, ਬਾਹਰਲਾ ਬੀਜ ਸੀ, ਰਾਜਸਥਾਨ ਤੋਂ ਆਇਆ ਸੀ। ਪਰ ਜੋ ਇਹਦਾ ਉਤਪਾਦਨ ਸੀਗਾ ਵੀ ਜਿੰਨਾ ਹੋਣਾ ਚਾਹੀਦਾ ਸੀ ਉਦੋਂ ਬਹੁਤ ਜ਼ਿਆਦਾ ਘੱਟ ਹੋਇਆ। ਜਾਣੀ ਇਹ ਆ ਵੀ ਇਹ ਧਰਤੀ ਜਾ ਕੇ ਤਬਦੀਲੀ ਹੋਈ, ਕਿਉਂਕਿ ਇਹ ਜਿਹੜਾ ਬੀਜ ਆ, ਇਹ ਆਪਣਾ ਬੀਜ ਇਹ ਪ੍ਰਾਪਤ ਹੋਊਗਾ ਵੀ ਜਿੰਨਾ ਕੁ ਜਿਹੜਾ ਬੀਜ ਮਿੱਟੀ ਨੇ ਸੋਧ ਕੇ ਤਿਆਰ ਕਰਤਾ, ਅਗਲੇ ਸਾਲ ਉਹਦਾ ਉਤਪਾਦਨ ਬਹੁਤ ਜ਼ਿਆਦਾ ਹੋਊਗਾ। ਕਿਉਂਕਿ ਜਦੋਂ ਕੋਈ ਪਹਿਲੇ ਸਾਲ ਫਸਲ ਆਉਂਦੀ ਆ, ਉਹਦੇ ਉਸ ਇਲਾਕੇ ਦੇ ਗੁਣ ਉਸ ਤਰ੍ਹਾਂ ਦਾ ਉਹਨੂੰ ਨਹੀਂ ਮਿਲਦਾ। ਪਰ ਫਿਰ ਵੀ ਜਿਹੜਾ ਬੀਜ ਬੀਜਿਆ ਤੀ, ਮੇਰੇ ਹਿਸਾਬ ਨਾਲ ਬੀਜ ਦਾ ਬੀਜ ਮੁੜਿਆ। ਤੇ ਬਾਕੀ ਜਿਹੜੀ ਗੱਲ ਆ, ਚਾਰੇ ਪਾਸੇ ਆਪਣੇ ਝੋਨਾ ਲੱਗਦਾ, ਮਿੱਟੀ ਦਾ ਫਰਕ ਹੈ। ਜਿਹੜਾ ਇਹ ਸਾਡਾ ਇਲਾਕਾ, ਸਾਡਾ ਪਿੰਡ ਹੈ, ਇਸ ਪਿੰਡ ਵਿੱਚ ਰੇਤਾ ਬਹੁਤ ਹੁੰਦਾ ਸੀਗਾ। ਅੱਜ ਤੋਂ ਤਕਰੀਬਨ 40-45 ਸਾਲ ਪਹਿਲਾਂ ਸਾਡੇ ਪਿੰਡੋਂ ਮੂੰਗਫਲੀ ਦੀ ਫਸਲ ਚਲੀ ਗਈ ਸੀਗੀ, ਜਿਹੜੀ ਹੋਣ ਤੇ ਹਟ ਗਈ ਤੇ ਫਿਰ ਝੋਨਾ ਬੀਜਣ ਲੱਗੇ। ਮਤਲਬ ਸਾਡੇ ਬਜ਼ੁਰਗਾਂ ਦੀ ਫਸਲ ਸੀਗੀ, ਸੋ ਇਹ ਗੱਲ ਦਾ ਮਨ 'ਚ ਸੀਗਾ ਵੀ ਆਪਣੀ ਉਹ ਫਸਲ ਬੀਜ ਕੇ ਦੇਖਣੀ ਆ। ਤੇ ਉਹਦੇ ਵਿੱਚੋਂ ਦੋ ਚੀਜ਼ਾਂ ਸਾਹਮਣੇ ਆਈਆਂ। ਇੱਕ ਤਾਂ ਆਪਣਾ ਜਿਹੜਾ ਟੂਲ ਹੈ, ਆਹ ਟੂਲ, ਇਹ ਮੂੰਗਫਲੀ ਪੱਟ ਸਕਦਾ ਉੱਧਰ ਜਗ੍ਹਾ ਤੋਂ। ਤੇ ਮੂੰਗਫਲੀ ਪੱਟ ਸਕਦਾ, ਕਾਰਨ ਕੀ ਹੈ? ਜਿਵੇਂ ਹੁਣ ਆਹ ਦੇਖੋ, ਇਹ ਚੀਜ਼ ਆ ਨਾ, ਇਹਨੇ ਮਤਲਬ ਡੂੰਘਾਈ 'ਚ ਚਲੇ ਜਾਣਾ ਤੇ ਮੂੰਗਫਲੀ ਇਹਦੇ ਨਾਲ ਪੱਟੀ ਗਈ। ਤੇ ਨੰਬਰ 2, ਬਾਕੀ ਆ ਪਹਿਲਾਂ ਵੀ ਇਹਦੀ ਸ਼ਾਇਦ ਵੀਡੀਓ ਕੋਈ ਸਾਂਝੀ ਕੀਤੀ ਹੈ, ਗੰਡਾਸੇ ਦੀ ਲੱਗਿਆ। ਜਾਣੀ ਆਪਾਂ ਨੇ ਮੂੰਗਫਲੀ ਪੱਟਣ ਦਾ ਸੌਖਾ ਕੰਮ ਕਰ ਲਿਆ। ਹੁਣ ਆਪਾਂ ਮੂੰਗਫਲੀ ਬਾਰੇ ਗੱਲਬਾਤ ਕਰਦੇ ਹਾਂ, ਜਿਹੜੀ ਮੂੰਗਫਲੀ ਨਿਕਲ ਰਹੀ ਹੈ, ਘੱਟ ਨਿਕਲ ਰਹੀ ਹੈ। ਜਿਵੇਂ ਆਹ ਦੇਖੋ ਤੁਸੀਂ, ਆਹ ਜਿਹੜੇ ਮੂੰਗਫਲੀ ਦੇ ਜਦੋਂ ਇਹਨੂੰ ਬੂਟਾ ਇਸ ਤਰ੍ਹਾਂ ਧਰਤੀ ਤੇ ਹੁੰਦਾ, ਇਹਦੇ ਸੂਏ ਹੁੰਦੇ ਨੇ। ਆਹ ਜਿਹੜਾ ਸੂਆ ਹੈ, ਮਤਲਬ ਜਿੱਕਣਾ ਸੂਆ ਹੈ, ਮੂੰਗਫਲੀ ਬਣਨੀ ਸੀਗੀ, ਪਰ ਮਿੱਟੀ ਸਖਤ ਸੀਗੀ ਜਾਂ ਮੀਂਹ ਨਹੀਂ ਸੀਗਾ, ਕਿਉਂਕਿ ਉਹ ਸਾਰਾ ਚੈੱਕ ਕਰਨਾ ਸੀਗਾ। ਤੇ ਉਹ ਮਿੱਟੀ 'ਚ ਨਾ ਧੁਸੇ ਤਾਂ ਵੀ ਨਹੀਂ ਫਸਲ ਫਲ ਪੈਂਦਾ। ਆਹ ਦੇਖੋ, ਆਹ ਇਹਨਾਂ ਨੂੰ ਮੌਕਾ ਨਹੀਂ ਮਿਲਿਆ ਮਿੱਟੀ 'ਚ ਜਾਣ ਦਾ, ਇਹ ਸੁੱਕ ਗਈਆਂ, ਸੂਏ ਸੀਗੇ। ਪਰ ਜਿਨ੍ਹਾਂ ਨੂੰ ਮਿੱਟੀ 'ਚ ਜਾਣ ਦਾ ਮੌਕਾ ਮਿਲਿਆ, ਉਹ ਮੂੰਗਫਲੀ ਤਿਆਰ ਹੋ ਗਈ। ਹੁਣ ਇਹ ਆਪਣੀ ਮਿੱਟੀ ਦੇ ਹਿਸਾਬ ਨਾਲ ਖੁਦ ਨੂੰ ਆਪਣਾ ਪੌਦਾ ਉਸ ਤਰ੍ਹਾਂ ਬਦਲ ਲੈਂਦਾ। ਜਦੋਂ ਸਾਡੇ ਬਜ਼ੁਰਗ ਖੇਤੀ ਕਰਦੇ ਸਨ, ਤਕਰੀਬਨ 40, 45 ਜਾਂ 50 ਸਾਲ ਹੋ ਗਏ ਹੋਣੇ ਆ, ਉਦੋਂ ਮੂੰਗਫਲੀ ਖਤਮ ਹੋਈ। ਤੇ ਉਹ ਦੱਸਦੇ ਹੁੰਦੇ ਵੀ ਆਪਣੇ ਝਾੜ ਬਹੁਤ ਨਿਕਲਦਾ ਹੁੰਦਾ ਸੀਗਾ। ਜਾਣੀ ਮੈਂ ਦੇਖਿਆ ਵੀ ਜਿਹੜੇ ਆਹ ਬੂਟੇ ਨੇ, ਆਹ ਤਾਂ ਕੁਛ ਵੀ ਨਹੀਂ ਗੇ, ਮਤਲਬ ਘੁੰਗਰੂਆਂ ਵਾਂਗ ਭਰੇ ਪਏ। ਮੈਂ ਝਾੜ ਬਹੁਤ ਜ਼ਿਆਦਾ ਨਿਕਲਦਾ ਸੀਗਾ ਤੇ ਰੇਤਾ ਹੁੰਦਾ ਸੀ, ਖੁਰਪਾ ਮਾਰਨਾ, ਸਾਰਾ ਬੂਟਾ ਉੱਪਰ ਚੱਕ ਲਿਆਉਣਾ, ਕਿਉਂਕਿ ਮਿੱਟੀ ਹੋਰ ਆ, ਚਾਰੇ ਪਾਸੇ ਝੋਨਾ ਲੱਗਣ ਕਰਕੇ ਮਿੱਟੀ ਵੀ ਸਖਤ ਆ, ਭਾਵੇਂ ਕੁਦਰਤੀ ਖੇਤੀ ਆ ਨੇ ਮੂੰਗਫਲੀ ਉਗਾਈ ਆ। ਬਾਕੀ ਬੀਜ ਬਾਹਰਲੇ ਇਲਾਕੇ ਦਾ ਸੀਗਾ, ਉਹਦਾ ਵੀ ਇਹਦੇ ਤੇ ਅਸਰ ਆਇਆ। ਤੇ ਉਹ ਸਮੇਂ ਸਾਡੇ ਬਜ਼ੁਰਗ ਦਾ ਵੀ ਕਿੱਲੇ ਦਾ 7-8 ਕੁਇੰਟਲ, 8 ਕੁਇੰਟਲ ਦਾ ਝਾੜ ਨਿਕਲ ਆਉਂਦਾ ਸੀਗਾ। ਸਾਰਾ ਕੁਦਰਤ ਦੇ ਹਿਸਾਬ ਨਾਲ ਸੀਗਾ, ਵਰਸਾ ਆਧਾਰਿਤ ਸੀ, ਕਿਉਂਕਿ ਟਿੱਬਿਆਂ 'ਚ, ਰੇਤਿਆਂ 'ਚ ਪਾਣੀ ਦਾ ਸਾਧਨ ਇੰਨਾ ਜ਼ਿਆਦਾ ਨਹੀਂ ਸੀ। ਤੇ 18 ਕੁ ਰੁਪਈਏ ਮਣ ਦਾ ਉਹਨਾਂ ਨੂੰ ਰੇਟ ਮਿਲ ਜਾਂਦਾ ਸੀ, ਉਹ ਉਹਦੇ ਵਿੱਚ ਵੀ ਖੁਸ਼ ਸਨ। ਭਾਵੇਂ ਅੱਜ ਮੂੰਗਫਲੀ ਆਪਣੇ ਜੇ ਭੱਠੀ ਵਾਲੀ ਤੋਂ ਲਈਏ ਤਾਂ 50 ਰੁਪਈਏ ਪਾਈਆ, 150 ਰੁਪਈਏ ਕਿੱਲੋ ਤੱਕ ਵਿਕ ਰਹੀ ਆ। ਹੁਣ ਇਹ ਖਾਸ ਗੱਲ ਆ ਵੀ ਮੂੰਗਫਲੀ ਤੋਂ ਦੁੱਧ ਵੀ ਬਣਾ ਲਿਆ ਜਾਂਦਾ, ਪਨੀਰ ਬਣਾ ਲਿਆ ਜਾਂਦਾ, ਦਹੀਂ ਬਣਾ ਲਿਆ ਜਾਂਦਾ। ਕੱਚੀ ਮੂੰਗਫਲੀ ਨੂੰ ਮਤਲਬ ਮਿਕਸੀ 'ਚ ਉਹਦੇ ਜਿਹੜੇ ਦਾਣੇ ਨੇ ਪੀਸ ਕੇ ਪਾਣੀ ਪਾ ਕੇ ਉਹਦਾ ਦੁੱਧ ਬਣ ਜਾਂਦਾ। ਉਹਨੂੰ ਗਰਮ ਕਰਕੇ ਹਰੀਆਂ ਮਿਰਚਾਂ ਸੁੱਟ ਦਿੰਦੇ ਨੇ ਵਿੱਚ ਪੰਜ ਸੱਤ, ਜਿੰਨਾ ਕੁ ਉਹ ਰਾਤੋਂ ਰਾਤ ਦਹੀਂ ਬਣ ਜਾਂਦਾ ਤੇ ਉਹ ਤੋਂ ਪਨੀਰ ਵੀ ਬਣ ਜਾਂਦਾ। ਤੇ ਇਹਦੀ ਵਰਤੋਂ ਜ਼ਿਆਦਾ ਹੋ ਰਹੀ ਆ, ਪਰ ਆਪਣੀ ਖੇਤੀ 'ਚੋਂ ਮੂੰਗਫਲੀ ਇਸ ਲਈ ਬਾਹਰ ਹੋ ਗਈ ਕਿਉਂਕਿ ਰੇਤਲੇ ਇਲਾਕਿਆਂ ਦੀ ਫਸਲ ਆ। ਪਰ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਵੀ ਇਹ ਆਪਣੇ ਡਾਕਰ ਇਲਾਕੇ ਦੇ ਵਿੱਚ ਜਿੱਥੇ ਜੀਰੀਆਂ ਲੱਗਦੀਆਂ ਉੱਥੇ ਵੀ ਹੋ ਜਾਵੇ। ਹੁਣ ਆਪਾਂ ਇਹਦੇ ਜੋ ਕੱਚਾ ਦਾਣਾ, ਇਹ ਨਿਰਾ ਹੀ ਦੁੱਧ ਹੁੰਦਾ। ਤੇ ਆਹ ਦੇਖੋ, ਤੇ ਕੁਦਰਤੀ ਖੇਤੀ ਵਿੱਚ ਇੱਕ ਹੋਰ ਚੀਜ਼ ਬਹੁਤ ਵਧੀਆ ਵੀ ਇਹ ਦਾਣਾ ਬੜਾ ਮਜ਼ਬੂਤ ਹੁੰਦਾ, ਭਾਵੇਂ ਘੱਟੇ ਲੱਗੇ, ਕਿਉਂਕਿ ਥੋੜ੍ਹਾ ਜਿਹਾ ਜ਼ਿਆਦਾ ਟਾਈਟ ਦਾਣਾ ਹੋਣ ਕਰਕੇ ਛਿੱਲਣਾ ਔਖਾ। ਆਹ ਦੇਖੋ, ਸਾਰੇ ਦਾਣੇ ਇਸੇ ਤਰ੍ਹਾਂ ਹੋਣਗੇ। ਆਹ ਦੇਖੋ, ਦੇਖੋ ਕਿੰਨਾ ਇਹ ਨਰਮ ਦਾਣਾ ਹੈ ਨਾ, ਨਿਰਾ ਹੀ ਦੁੱਧ ਆ ਇਹ। ਆਹ ਲਓ, ਤੇ ਆਹ ਦੇਖੋ, ਆਹ ਜਿਹੜਾ ਛਿਲਕਾ ਇਹ ਨਰਮ ਆ ਹਲੇ। ਆਹ ਇਸ ਤਰ੍ਹਾਂ ਉਧੇੜ ਲਿਆ ਜਾਂਦਾ ਤੇ ਖਾਧਾ ਜਾਂਦਾ ਤੇ ਇਹਦਾ ਸਵਾਦ ਵੱਖਰਾ ਹੀ ਹੁੰਦਾ। ਨੇਚਰ ਦੀ ਕੁਦਰਤੀ ਖੇਤ ਦੀ ਮਿੱਟੀ 'ਚ ਇਹ ਪੈਦਾ। ਦਾਣਾ ਦੇਖੋ ਤੁਸੀਂ ਕਿੰਨਾ ਨਿੱਗਰ ਪੈਦਾ ਹੋਇਆ। ਭਾਵੇਂ ਜਿੱਕਣ ਉਹ ਕਹਿੰਦੇ ਨੇ ਵੀ ਪੁਰਾਣੇ ਜਿਹੜੇ ਬੀਜ ਸੀਗੇ ਉਹਨਾਂ ਦਾ ਉਤਪਾਦਨ ਘੱਟ ਹੁੰਦਾ ਸੀ, ਪਰ ਨਿਊਟ੍ਰੀਸ਼ਨ ਪੂਰੇ ਹੁੰਦੇ ਸਨ। ਇਸ ਤਰ੍ਹਾਂ ਇਹਨਾਂ ਬੀਜਾਂ ਨੂੰ ਆਪਾਂ ਹੁਣ ਦੁਬਾਰਾ ਸਾਂਭ ਕੇ ਰੱਖਾਂਗੇ, ਜਿੰਨਾ ਭਈ ਆਪਣੇ ਕੋਲ ਬਹੁਤੀ ਜ਼ਿਆਦਾ ਮੂੰਗਫਲੀ ਤਾਂ ਪ੍ਰਾਪਤ ਨਹੀਂ ਹੋਈ। ਕੁਦਰਤੀ ਖੇਤੀ ਵਿੱਚ ਇੱਕ ਹੋਰ ਖਾਸ ਗੱਲ ਹੈ ਵੀ ਜਿਹੜਾ ਵੀ ਤੁਸੀਂ ਆਪਣੇ ਕੋਈ ਵੀ ਗੱਲਬਾਤ ਕਰਨੀ ਆ, ਖੋਜ ਕਰਨੀ ਆ, ਆਪਣੇ ਆਪ ਲਈ ਲੱਭਣਾ, ਤਾਂ ਤੁਹਾਨੂੰ ਖੁਦ ਹੀ ਘਾਟਾ ਝੱਲਣਾ ਪੈਣਾ। ਕਿਉਂਕਿ ਜਿੱਕਣ ਦੂਜੀ ਖੇਤੀ ਆ, ਉਹਦੇ ਖਾਤਰ ਤਾਂ ਵਿਗਿਆਨੀ ਨੇ, ਵੱਡੀਆਂ ਕੰਪਨੀਆਂ ਨੇ, ਯੂਨੀਵਰਸਿਟੀਆਂ ਨੇ, ਉਹ ਖੋਜਾਂ ਕਰਦੇ ਨੇ, ਪਰ ਕੁਦਰਤ ਨੂੰ ਸਾਂਭਣ ਲਈ ਤਾਂ ਸਾਨੂੰ ਸੋਚਣਾ ਪੈਣਾ ਵੀ ਘੱਟ ਤੋਂ ਘੱਟ ਪਾਣੀ ਨਾਲ, ਬਿਨਾਂ ਪਾਣੀ ਤੋਂ ਅਸੀਂ ਕਿਵੇਂ ਉਗਾ ਸਕਦੇ ਹਾਂ, ਕਿਵੇਂ ਉਹ ਬੀਜ ਲੱਭ ਸਕਦੇ ਹਾਂ ਜਿਹੜੇ ਸਾਡੇ ਖੋ ਚੁੱਕੇ ਨੇ। ਸੋ ਇਸ ਤਰ੍ਹਾਂ ਇਹ ਮੂੰਗਫਲੀ ਦੀ ਜਿਹੜੀ ਫਸਲ ਹੈ, ਕੁਦਰਤੀ ਖੇਤੀ ਜੇ ਹੋ ਗਈ, ਉਤਪਾਦਨ ਘੱਟ ਹੋਇਆ, ਦੁਬਾਰਾ ਵਾਹਾਂਗੇ ਦਾਣੇ, ਕੁਝ ਗੱਠੀਆਂ ਮੂੰਗਫਲੀ ਦੀਆਂ ਵਿੱਚ ਵੀ ਰਹਿ ਜਾਂਦੀਆਂ ਨੇ, ਉਹ ਫੇਰ ਉੱਪਰ ਆ ਜਾਂਦੀਆਂ ਨੇ। ਸਾਡੇ ਜਾਣੀ ਜਿਹੜੇ ਟਾਈਮ ਖੇਤੀ ਹੁੰਦੀ ਸੀਗੀ, ਇੱਕ ਬੜੀ ਪਿਆਰ ਮੁਹੱਬਤ ਵਾਲੀ ਗੱਲ ਕਰਨ ਲੱਗੇ ਆ। ਮੂੰਗਫਲੀ ਪੱਟਣੀ, ਆਹੀ ਦਿਨਾਂ 'ਚ ਪੱਟਦੇ ਸੀਗੇ। ਪੱਟਣ ਤੋਂ ਬਾਅਦ ਉਹ ਸੁੱਕਦੀ ਰਹਿੰਦੀ ਸੀਗੀ। ਜਿੱਕਣ ਅੱਜ ਮੂੰਗਫਲੀ ਦੀ ਪਟਾਈ ਚੱਲਦੀ ਆ, ਉਹਨਾਂ ਨੇ ਜਿਹੜੇ ਪਰਸੋਂ ਚੌਥੇ ਦੀ ਪੱਟੀ ਹੋਈ ਹੈ, ਜਦੋਂ ਸ਼ਾਮ ਨੂੰ ਘਰ ਨੂੰ ਮੁੜਨਾ ਤਾਂ ਠੰਡ ਹੋ ਜਾਂਦੀ ਸੀ, ਤਾਂ ਉਹ ਸੇਕਣ ਲਈ ਉਹ ਲਾਂਗੇ ਨੂੰ ਹੀ ਅੱਗ ਲਾ ਲਈ ਜਾਂਦੀ ਸੀਗੀ। ਮਤਲਬ ਜਿਹੜਾ ਮੂੰਗਫਲੀ ਦਾ ਥੱਬਾ ਜਾਂ ਢੇਰ ਕਹਿ ਲਓ, ਉਹਨੂੰ ਸੇਕਣਾ, ਜਦੋਂ ਬੁਝ ਜਾਣੀ ਅੱਗ, ਫਿਰ ਉਹਨੂੰ ਚੱਕ ਚੱਕ ਕੇ ਖਾਂਦੇ ਸੀਗੇ। ਉਹਨੂੰ ਹੋਲਾਂ ਕਹਿੰਦੇ ਸੀਗੇ ਸਾਡੇ। ਤੇ ਉਹ ਬੜੀਆਂ ਸਵਾਦ ਹੁੰਦੀਆਂ ਸੀ। ਕੱਚੀ ਤੋਂ ਕੁਝ ਦਿਨ ਬਾਅਦ ਜਿਹੜੀ ਸੁੱਕ ਕੇ ਤਿਆਰ ਹੋ ਜਾਂਦੀ ਸੀ, ਲੋਕ ਗੁਆਂਢੀ ਵੀ ਆ ਜਾਂਦੇ ਸੀ ਵੀ ਉੱਥੇ ਅੱਗ ਮੱਚਦੀ ਆ ਮੂੰਗਫਲੀ ਵਾਲੇ ਖੇਤ 'ਚ, ਤਾਂ ਉਹ ਖਾਣੀਆਂ ਸਾਰਿਆਂ ਨੇ ਇਕੱਠੇ ਹੋ ਕੇ। ਤੇ ਉਹ ਜਿਹੜੀ ਬਚ ਵੀ ਜਾਂਦੇ ਸੀ, ਕੋਈ ਝਾੜ ਬਹੁਤ ਜ਼ਿਆਦਾ ਨਹੀਂ, ਖਾ ਨਹੀਂ ਤੀ ਹੁੰਦੀ। ਤੇ ਮਤਲਬ ਉਹ ਮਿੱਟੀ ਨਾਲ ਢੱਕ ਕੇ ਆ ਜਾਣਾ ਸ਼ਾਮ ਨੂੰ। ਫਿਰ ਜਦੋਂ ਸਵੇਰ ਨੂੰ ਜਾਣਾ, ਜਿਹੜੇ ਹੁਣ ਨਾਲ ਕੰਮ ਕਰਨ ਵਾਲੇ ਭਾਈ ਹੁੰਦੇ ਸੀਗੇ, ਕਿਸਾਨ ਹੁੰਦਾ ਸੀਗਾ, ਕਈ ਵਾਰੀ ਉਹਨਾਂ ਨੇ ਸਵੇਰੇ ਜਾ ਕੇ ਮਿੱਟੀ ਦੇ ਥੱਲੇ ਦੱਬੀਆਂ ਫੋਲ ਕੇ ਰੇਤੇ 'ਚੋਂ, ਉਹ ਜਿੱਥੇ ਢਕੀ ਹੁੰਦੀ ਸੀ, ਧੂਣੀ ਲਾਈ ਹੁੰਦੀ ਸੀ, ਉਹ ਖਾਣੀ ਤਾਂ ਉਹਦਾ ਸਵਾਦ ਵੱਖਰਾ ਸੀਗਾ। ਤੇ ਮੂੰਗਫਲੀ ਖੇਤਾਂ 'ਚ ਐਨੀ ਹੁੰਦੀ ਸੀਗੀ ਵੀ ਸਾਡੇ ਇਹ ਜਿਹੜੀ ਮੂੰਗਫਲੀ ਸੀਗੀ ਪਸ਼ੂ ਚਾਰੇ ਨਾਲ ਵੀ ਜੁੜੀ ਹੋਈ ਸੀ। ਗੂਣਾ, ਭੋ ਇਹ ਹੁੰਦਾ ਸੀਗਾ ਜਿਹੜਾ ਭੋ, ਉਹ ਪੱਤੇ ਹੁੰਦੇ ਸਨ, ਝਾੜੀ ਜਾਂਦੀ ਸੀਗੀ ਸਲਗਾਂ ਨਾਲ, ਮਸ਼ੀਨਰੀ ਦਾ ਇਸਤੇਮਾਲ ਹੁੰਦਾ ਨਹੀਂ ਸੀਗਾ ਉਹਨਾਂ ਟਾਈਮਾਂ 'ਚ, ਬੌਲਦਾਂ ਵਾਲੀ ਖੇਤੀ ਸੀ। ਜਿਹੜਾ ਗੂਣਾ ਸੀਗਾ ਉਹ ਵੀ ਅੱਡ ਰੱਖ ਲਿਆ ਜਾਂਦਾ। ਗੂਣਾ ਜਿਹੜੀਆਂ ਮੋਟੀਆਂ ਜਿਹੜੀਆਂ ਆਹ ਟਾਹਣੀਆਂ ਹੁੰਦੀਆਂ, ਗੂਣਾ ਕਿਹਾ ਜਾਂਦਾ ਸੀ। ਸੁੱਕਣ ਤੋਂ ਬਾਅਦ ਜਿਹੜੇ ਇਹਦੇ ਪੱਤੇ ਹੁੰਦੇ ਸੀਗੇ, ਜਿਵੇਂ ਆਹ ਪੱਤੇ ਨੇ, ਇਹਨੂੰ ਭੋ ਦੇ ਰੂਪ 'ਚ ਪਸ਼ੂਆਂ ਨੂੰ ਪਾ ਜਾਂਦੇ, ਪਸ਼ੂ ਬੜੇ ਤਾਕਤਵਰ ਹੋ ਜਾਂਦੇ ਸੀ। ਖੇਤਾਂ 'ਚ ਫਿਰਨ ਵਾਲੇ ਅਵਾਰਾ ਕੁੱਤੇ, ਉਹ ਵੀ ਮਤਲਬ ਮੂੰਗਫਲੀ ਜਿਹੜੀ ਖੇਤਾਂ 'ਚ ਖਿੰਡੀ ਹੁੰਦੀ ਸੀ, ਕਿਉਂ ਖਾਣ ਨੂੰ ਬੜੀ ਸਵਾਦ ਹੁੰਦੀ ਆ, ਜਾਨਵਰ ਨੂੰ ਪਤਾ ਹੁੰਦਾ ਵੀ ਚੱਕ ਚੱਕ ਖਾਂਦੇ ਰਹਿੰਦੇ ਸੀਗੇ, ਉਹ ਵੀ ਪੂਰੇ ਤਕੜੇ ਹੋ ਜਾਂਦੇ ਸੀ। ਪਰ ਜਦੋਂ ਹਾਲਾਤ ਬਦਲੇ ਤਾਂ ਮੂੰਗਫਲੀ ਦੀ ਫਸਲ ਵੀ ਚਲੀ ਗਈ ਤੇ ਉਹ ਜਿਹੜੀਆਂ ਲੋਕਾਂ ਦੇ ਘਰਾਂ ਬੋਰੀਆਂ ਦੇ ਢੇਰਾਂ ਦੇ ਢੇਰ ਲੱਗੇ ਰਹਿੰਦੇ ਸੀਗੇ, ਉਹ ਹੁਣ ਕਿੱਲੋ ਕਿੱਲੋ ਖਰੀਦ ਰਹੇ ਨੇ। ਸੋ ਉਹਨਾਂ ਨੂੰ ਆਪਣੀ ਖੇਤੀ ਵਿੱਚ ਅਸੀਂ ਉਹਨਾਂ ਚੀਜ਼ਾਂ ਨੂੰ ਲੱਭੀਏ, ਦੇਸੀ ਬੀਜਾਂ ਨੂੰ, ਜਿਹੜੇ ਘੱਟ ਪਾਣੀ ਨਾਲ ਘੱਟ ਸੰਭਾਲ ਨਾਲ ਹੋ ਸਕਦੇ ਹੋਣ, ਖੁਰਾਕੀ ਤੱਤ ਪੂਰੇ ਹੋਣ। ਸੋ ਇਸ ਤਰ੍ਹਾਂ ਇਹ ਆਪਾਂ ਨੇ ਇੱਕ ਤਜਰਬਾ ਕੀਤਾ ਸੀਗਾ, ਭਾਵੇਂ ਓਨਾ ਜ਼ਿਆਦਾ ਕਾਮਯਾਬ ਨਹੀਂ ਰਿਹਾ, ਪਰ ਇਹ ਆਪਣਾ ਬੀਜ ਦਾ ਮੁੱਲ ਮੋੜ ਗਿਆ। ਬਾਕੀ ਚੂਹਾ ਚਾਹਾ ਵਿੱਚ ਵੀ ਘੁੰਮਦਾ ਰਿਹਾ ਕਿ ਉਹਨੇ ਵੀ ਖਾਣਾ। ਫਿਰ ਵੀ ਜੋ ਵੀ ਦਿੱਤਾ ਪਰਮਾਤਮਾ ਦਾ ਧੰਨਵਾਦ ਆ, ਉਹਦੇ ਵਿੱਚੋਂ ਆਪਾਂ ਬਹੁਤ ਕੁਝ ਸਿੱਖਿਆ ਤੇ ਅਗਲੇ ਸਾਲ ਲਈ ਆਪਣੇ ਖੇਤ ਦਾ ਬੀਜ ਤਿਆਰ ਹੋ ਗਿਆ, ਜਿਹੜਾ ਵਧੀਆ ਰਿਜ਼ਲਟ ਦਊਗਾ ਤੇ ਆਪਾਂ ਚੈੱਕ ਕਰਾਂਗੇ ਜੀ। ਚਾਰੇ ਪਾਸੇ ਜੀਰੀ ਹੁੰਦੀ ਹੈ। ਜੇ ਸਾਡੇ ਉਹਨਾਂ ਟਾਈਮਾਂ ਦੇ ਸਾਡੇ ਦੂਏ ਪਾਸੇ ਜਿਹੜੀ ਪਿੰਡ ਦੀ ਸਾਈਡ ਸੀਗੀ, ਉਹਨੂੰ ਟਿੱਬੀ ਕਿਹਾ ਜਾਂਦਾ ਸੀਗਾ, ਰੇਤੇ ਵਾਲਾ ਇਲਾਕਾ ਸੀ, ਉੱਥੇ ਮੂੰਗਫਲੀ ਬੀਜਦੇ ਸੀਗੇ, ਪਰ ਬਜ਼ੁਰਗਾਂ ਨੇ ਨਾ ਖੇਤਾਂ 'ਚ ਨਹੀਂ ਸੀ ਇਹਦੀ ਕੋਸ਼ਿਸ਼ ਕੀਤੀ, ਕਿ ਉਹ ਮੱਕੀਆਂ ਵਗੈਰਾ ਬੀਜਦੇ ਸਨ, ਪਰ ਆਪਾਂ ਨੇ ਉਹ ਡਾਕਰ ਵਾਲੇ ਥਾਂ ਬੀਜ ਕੇ ਚੈੱਕ ਕੀਤੀ ਆ। ਸੋ ਉਸ ਤਰ੍ਹਾਂ ਜੋ ਵੀ ਰਿਜ਼ਲਟ ਆਇਆ ਘਾਟੇ ਵਾਧੇ ਵਾਲਾ ਆਪ ਜੀ ਨਾਲ ਸਾਂਝਾ ਕੀਤਾ ਗਿਆ। ਤੇ ਉਹ ਇੱਕ ਵਿਰਾਸਤੀ ਫਸਲ ਜਿਹੜੀ ਸਾਡੇ ਬਜ਼ੁਰਗਾਂ ਦੀ ਸੀਗੀ, ਜਿਹੜੀ ਰਸੋਈ ਨਾਲ ਜੁੜੀ ਹੋਈ ਸੀ, ਲੋਕਾਂ ਦੀ ਸਿਹਤ ਨਾਲ ਜੁੜੀ ਹੋਈ ਸੀ, ਕਿਉਂਕਿ ਇਹਦੇ ਵਿੱਚੋਂ ਤੇਲ ਵੀ ਕੱਢਿਆ ਜਾਂਦਾ, ਬਹੁਤ ਸਾਰੇ ਗੁਣਕਾਰੀ ਫਸਲ ਆ। ਜੋ ਜਿਹਨਾਂ ਕਿਸਾਨਾਂ ਕੋਲ ਰੇਤੇ ਵਾਲੀ ਮਿੱਟੀ ਆ ਜਾਂ ਏਰੀਆ, ਤਾਂ ਮੂੰਗਫਲੀ ਬੀਜ ਕੇ ਚੈੱਕ ਜ਼ਰੂਰ ਕਰਨ, ਕਿਉਂਕਿ ਇਹ ਇੱਕ ਆਉਣ ਵਾਲੇ ਸਮੇਂ ਦੀ ਭਵਿੱਖ ਦੀ ਸਭ ਤੋਂ ਜ਼ਿਆਦਾ ਡਿਮਾਂਡ ਵਾਲੀ ਫਸਲ ਹੋਣ ਵਾਲੀ ਆ, ਕਿਉਂਕਿ ਦੁੱਧ ਦਹੀਂ ਦਾ ਕੰਮ ਵੀ ਦਊਗੀ, ਪਨੀਰ ਦਾ ਵੀ ਦਊਗੀ, ਤੇਲ ਦਾ ਵੀ ਦਊਗੀ, ਤੇ ਕੱਚੀ ਪੱਕੀ ਆਪਾਂ ਜੋ ਵੀ ਖਾਂਦੇ ਹਾਂ ਉਹਦਾ ਸਵਾਦ ਤਾਂ ਪਤਾ ਹੀ ਆ। ਸੋ ਇਸ ਤਰ੍ਹਾਂ ਇਹ ਫਸਲ ਆਪਾਂ ਚੈੱਕ ਕਰ ਰਹੇ ਹਾਂ। ਬਾਕੀ ਇਹ ਬੀਜ ਵੀ ਜਿਹਨੇ ਲਿਆ ਕੇ ਦਿੱਤਾ ਸੀ ਕਿਸਾਨ ਵੀਰ ਨੇ, ਹੁਣ ਉਹਦੇ ਬਾਰੇ ਵੀ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਹਾਈਬ੍ਰਿਡ ਸੀ ਜਾਂ ਦੇਸੀ, ਪਰ ਅਗਲੇ ਨੇ ਦੇਸੀ ਕਿਹਾ ਸੀ। ਸੋ ਇਸ ਤਰ੍ਹਾਂ ਆਪਾਂ ਨੇ ਇਹ ਕੋਸ਼ਿਸ਼ ਕੀਤੀ ਆ ਤੇ ਕਿਸਾਨਾਂ ਨਾਲ ਆਪਣਾ ਤਜਰਬਾ ਸਾਂਝਾ ਕੀਤਾ। ਸੋ ਇਹ ਉਹਨਾਂ ਮਤਲਬ ਜਿੰਨੇ ਉੱਪਰੋਂ ਦੇਖੋ ਵੀ ਸੇਵਾ ਦੀ ਗੱਲ ਤਾਂ ਨਹੀਂ ਪੂਰੀ ਮੱਲੀ ਆ, ਪਰ ਉਨੀ ਇਹਨੂੰ ਦਾਣੇ ਨਹੀਂ ਪਏ ਹੈਗੇ। ਆਹ ਦੇਖੋ, ਹੁਣ ਬੂਟੇ ਦਾ ਹਾਈਬ੍ਰਿਡ ਇਹ ਕਹਿ ਸਕਦੇ ਆ ਵੀ ਕਿ ਬੂਟੇ ਨੇ ਆਪਣੇ ਆਪ ਦੇ ਵੱਧ ਜ਼ੋਰ ਲਾਤਾ, ਪਰ ਓਨਾ ਝਾੜ ਨਹੀਂ ਹੋਇਆ। ਚਲੋ ਜੋ ਵੀ ਸਿੱਖਣਾ ਪੈਂਦਾ ਸਿੱਖੀਏ, ਸੋ ਤਜਰਬੇ ਹੋ ਰਹੇ ਨੇ। ਪਰ ਇਹ ਕੁਦਰਤੀ ਖੇਤੀ ਵਿੱਚ ਇਹਦੇ ਕੋਈ ਖਰਚਾ ਨਹੀਂ ਕੀਤਾ ਗਿਆ, ਪੱਟਣ ਦਾ ਖਰਚਾ ਨਹੀਂ, ਬੀਜਣ ਦਾ ਖਰਚਾ ਨਹੀਂ, ਲੇਬਰ ਦਾ ਖਰਚਾ ਨਹੀਂ, ਸਾਰਾ ਖੁਦ ਕੀਤਾ ਗਿਆ। ਤੇ ਘੱਟ ਖਰਚਾ ਕਰਕੇ ਜੇ ਘਾਟਾ ਪੈ ਗਿਆ ਤਾਂ ਕੋਈ ਗੱਲ ਨਹੀਂ, ਲੋਕਾਂ ਨੂੰ ਵੱਡੇ ਛੋਟੇ ਘਾਟੇ ਪੈਂਦੇ ਰਹਿੰਦੇ ਨੇ। ਸੋ ਕੁਦਰਤ ਤੋਂ ਸਿੱਖਣਾ, ਤਜਰਬੇ ਕਰਕੇ ਸਿੱਖਦੇ ਰਹਾਂਗੇ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ, ਤੁਹਾਡਾ ਆਪਣਾ ਖੇਤ ਤੁਹਾਡੀ ਯੂਨੀਵਰਸਿਟੀ ਆ, ਤੁਹਾਡਾ ਸਕੂਲ ਆ, ਉਹ ਤੋਂ ਸਿੱਖੋ, ਸਮਝੋ, ਸਵਾਲ ਪੁੱਛੋ, ਬੀਜ ਕੇ ਦੇਖੋ। ਜੋ ਵੀ ਰਿਜ਼ਲਟ ਆਉਂਦਾ ਘੱਟ ਖਰਚਿਆਂ ਵਾਲਾ, ਉਹਦੇ ਬਾਰੇ ਆਪਾਂ ਜ਼ਰੂਰ ਸਿੱਖੀਏ, ਕਿਉਂਕਿ ਜਿੰਨਾ ਚਿਰ ਅਸੀਂ ਖੇਤੀ ਨੂੰ ਸਸਤੀ ਨਹੀਂ ਬਣਾਉਂਦੇ, ਓਨਾ ਚਿਰ ਕੁਦਰਤੀ ਖੇਤੀ ਵਿੱਚ ਆਪਾਂ ਨੂੰ ਬਹੁਤ ਮਤਲਬ ਪ੍ਰੋਫਿਟ ਨਹੀਂ ਹੋ ਸਕਦਾ, ਮੁਨਾਫਾ ਨਹੀਂ ਹੋ ਸਕਦਾ। ਸੋ ਘੱਟ ਖਰਚੇ ਵਾਲੀ ਖੇਤੀ ਸਿੱਖੀਏ, ਉਹ ਹੈ ਕੁਦਰਤੀ ਖੇਤੀ, ਖਰਚੇ ਘੱਟ ਨੇ, ਬਾਕੀ ਮਿਹਨਤ ਹੈ। ਸੋ ਆਪਣੀ ਰਸੋਈ ਲਈ ਖੇਤੀ ਕਰਨਾ ਸਿੱਖੀਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।